ਲੱਗਦਾ ਆ।
ਹਾਂਜੀ, ਸ਼ਕਲ ਨਹੀਂ ਨਾ ਦਿਖਦੀ।
ਜਿਹੜਾ ਇੱਧਰਲਾ ਨਾ ਸਾਡਾ ਕੈਮਰਾ ਇਹ ਚ ਆਉਂਦੇ ਆ।
ਇੱਧਰੋਂ ਆਇਆ। ਉਧਰਲੇ ਪਾਸੇ ਕਿਤੇ।
ਉਹ ਗਰਾਊਂਡ ਵੱਲੋਂ ਆਏ ਹੋਣੇ ਆ।
ਗਰਾਊਂਡ ਵੱਲੋਂ ਆਏ ਪੱਕਾ।
ਗਰਾਊਂਡ ਵੱਲੋਂ ਨਿਕਲੇ ਹੋਣੇ ਆ, ਪੱਕਾ ਪੱਕਾ ਜੈਕ ਲਗਾਇਆ ਹੋਇਆ।
ਕੋਈ ਕਿ ਨਹੀਂ? ਦੂਰ ਪੈ ਜਾਂਦਾ।
3:33 ਤੇ ਆਏ ਆ।
1 ਵੱਜ ਕੇ 3 ਵੱਜ ਕੇ 33 ਮਿੰਟ ਹੁਣੇ।
3:33।
ਬਾਕੀ ਕੈਮਰੇ ਚੈੱਕ ਕਰਾ ਲਿਓ ਨਾ ਕਿਤੇ ਸ਼ਾਇਦ।
ਉਧਰ ਚੈੱਕ ਗਰਾਊਂਡ ਵੱਲੋਂ ਆਏ ਹੋਏ ਨਾ, ਤਾਂ ਉਧਰੋਂ ਵੀ ਚੈੱਕ ਕਰਾ ਲੈਂਦੇ, ਉਧਰ ਵੀ ਆਪਾਂ ਨੂੰ ਵਿਊ ਮਿਲ ਜਾਣਾ। ਉਹ ਤੜਕੇ ਦਾ ਕੰਮ, 4 ਵਜੇ ਲੋਕੀ ਉੱਦਾਂ ਉੱਠੇ ਹੁੰਦੇ ਆ।
ਪਰ ਅੱਧਾ ਘੰਟਾ ਲਾਇਆ ਇਹਨਾਂ ਨੇ ਮਤਲਬ।
4:30 ਵਜੇ ਮੈਂ ਉੱਠੀ ਆ, 5 ਵਜੇ ਮੁੰਡੇ ਨੇ ਜਾਣਾ ਸੀਗਾ।
ਠੀਕ ਨਹੀਂ ਹੈਗਾ।
ਨਹੀਂ, ਇਹਨਾਂ ਨਾਲ ਵੀ ਗੱਲ ਕਰਦੇ ਆ।
ਪਤਾ ਨਹੀਂ ਕੀ।
ਇਹ ਹੁਣ ਸਾਨੂੰ ਨਹੀਂ ਪਤਾ
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਂ ਰਿਤੂ ਹੈ।
ਕਿਹੜੀ ਜਗ੍ਹਾ ਤੋਂ ਰਿਤੂ ਜੀ?
ਅਸੀਂ ਤੇ ਹੁਣੇ ਸ਼ਿਫਟ ਹੋਏ ਆ, ਸਾਨੂੰ ਮਹੀਨਾ।
ਨਹੀਂ, ਕਿਹੜਾ ਏਰੀਆ ਕਿਹੜਾ ਪੈਂਦਾ ਜੀ ਇਹ? ਕਿਹੜਾ ਮਹੱਲਾ ਪੈਂਦਾ?
ਇਹ ਨਿਊ ਐਵਨਿਊ ਤੇ ਪੈਂਦਾ।
ਕੀ ਮਾਮਲਾ ਕੀ ਹੋਇਆ ਸਾਰਾ ਦੇਰ ਰਾਤ ਜਿਹੜਾ ਜੀ?
ਮੇਰਾ ਮੁੰਡਾ ਫੰਕਸ਼ਨ ਕਰਦਾ, ਅਟੈਂਡ ਕਰਦਾ ਵਾ।
ਜੀ।
ਉਹ ਰਾਤੀ ਲੇਟ ਆਉਂਦਾ, ਕਦੀ 1 ਵਜੇ, ਕਦੀ 2 ਵਜੇ।
ਅੱਛਾ ਜੀ।
ਉਹ ਰਾਤੀ ਆਇਆ 1 ਵਜੇ।
ਠੀਕ ਹੈ ਜੀ।
ਤੇ 1 ਵਜੇ ਉਹਨੇ ਗੱਡੀ ਆ ਕੇ ਖੜੀ ਕੀਤੀ ਆ, ਅਸੀਂ ਆਪਣੇ ਉੱਪਰ ਸੋ ਨਾਸ਼ਤਾ।
ਕਾਹਦਾ ਕੰਮ ਕਾਹਦਾ ਕਰਦਾ ਬੇਟਾ ਤੁਹਾਡਾ?
ਫੰਕਸ਼ਨ ਕਰਦਾ ਹੈ, ਕੈਮਰੇ ਵਗੈਰਾ।
ਫੋਟੋਗ੍ਰਾਫੀ ਦਾ।
ਫੋਟੋਗ੍ਰਾਫੀ ਦਾ ਕੰਮ ਕਰਦਾ ਹੈ।
ਠੀਕ ਹੈ।
ਤੇ ਉਹ
ਤੇ ਜਦੋਂ ਇਹ ਪਤਾ ਲੱਗ ਸਾਰੀ ਘਟਨਾ ਪਤਾ ਕਦੋਂ ਲੱਗੀ ਤੁਹਾਨੂੰ?
ਸਾਨੂੰ ਤਾਂ ਸਵੇਰੇ ਉਹਨੇ ਫੰਕਸ਼ਨ ਤੇ ਜਾਣਾ ਸੀਗਾ।
ਅੱਛਾ ਜੀ।
6 6:30 ਵਜੇ ਤਾਂ ਸਾਨੂੰ ਪਤਾ ਲੱਗਾ।
ਠੀਕ ਹੈ ਜੀ।
ਵੀ ਉਹ ਜਦੋਂ ਤਿਆਰ ਹੋ ਕੇ ਨੀਚੇ ਆਉਣ ਲੱਗਾ ਤੇ ਦੇਖਿਆ ਤੇ ਕੈਮਰੇ ਟਾਇਰ ਉਤਰੇ ਹੋਏ ਸੀ ਸਾਰੇ।
ਮੈਮ, ਟਾਈਮ ਦੱਸ ਸਕਦੇ ਹੋ ਕਿੰਨੇ ਵਜੇ ਤੱਕ?
3:45 ਵਜੇ ਉਹ
3:45।
ਠੀਕ।
ਮੇਰਾ ਨਾਮ ਅੰਮ੍ਰਿਤਪਾਲ ਸਹੋਤਾ, ਗ੍ਰੀਨ ਐਵਨਿਊ।
ਜੀ ਅੰਮ੍ਰਿਤਪਾਲ, ਕਿਹੜੀ ਜਗ੍ਹਾ ਤੋਂ?
ਗ੍ਰੀਨ ਐਵਨਿਊ, ਮੈਂ ਇੰਚਾਰਜ ਹਾਂ ਆਮ ਆਦਮੀ ਪਾਰਟੀ।
ਓਕੇ, ਕੀ ਮਾਮਲਾ ਕੀ ਸਾਰਾ ਅੰਮ੍ਰਿਤਪਾਲ ਜੀ?
ਮਾਮਲਾ ਇਹ ਆ ਕਿ ਰਾਤ ਨੂੰ ਹੁਣ ਅਸੀਂ ਸਵੇਰੇ ਉੱਠੇ ਆ, ਦੇਖਿਆ ਕਿ ਗਲੀ ਵਾਲਿਆਂ ਨੇ ਦੇਖਿਆ ਕਿ ਇਹ ਨਾ ਸਾਰੇ ਕਿ ਗੱਡੀ ਦੇ ਟਾਇਰ ਲਾਤੇ ਆ। ਪਹਿਲਾਂ ਕਹਿੰਦੇ ਸੀ ਕਿ ਚੋਰੀ ਹੋ ਗਈ, ਚੋਰੀ ਹੋ ਗਈ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਅਸੀਂ ਆ ਕੇ ਦੇਖਿਆ ਤੇ ਉਹ ਕਹਿੰਦੇ ਟਾਇਰ ਹੀ ਲਾਤੇ ਗੱਡੀ ਦੇ। ਅਸੀਂ ਤਾਂ ਸੁਣ ਕੇ ਹੈਰਾਨ ਹੋ ਗਏ ਕਿ ਚਾਰੇ ਟਾਇਰ
ਚਾਰੋਂ ਟਾਇਰ ਉਤਾਰ ਦਿੱਤੇ ਗਏ ਬਾਈ?
ਟਾਇਰ ਲੈ ਗਿਆ, ਹਵਾ 'ਚ ਗੱਡੀ ਖੜੀ ਹੈ ਜੀ।
ਕੀ ਕੰਮ ਕੀ ਕਰਦਾ ਮੁੰਡਾ ਜਿਹਦੀ ਗੱਡੀ ਹੈ ਭਾਜੀ, ਕੀ ਨਾਮ ਉਹਦਾ?
ਪਤਾ ਨਹੀਂ ਖਰੇ ਇਹਨਾਂ ਵੀ ਇੱਥੇ ਸਾਡੇ ਗਵਾਂਢੀ ਨਵੇਂ, ਇਹਨਾਂ ਨੇ ਮਕਾਨ ਮਕੂਨ ਵਿਚਾਰਿਆਂ ਨੇ ਖਰੀਦਿਆ ਹੁਣ।
ਕੀ ਉਹਨਾਂ ਦੇ ਕਹਿਣ ਦੇ ਮੁਤਾਬਿਕ ਕੀ ਹੈ, ਮਤਲਬ ਕਦੋਂ ਆਏ ਘਰੇ, ਕਿੱਦਾਂ ਸਾਰੀ ਵਾਰਦਾਤ ਹੋਈ ਹੈ ਕੀ ਹੈ?
ਰਾਤ ਦਾ ਹੀ ਆ, ਹੁਣ ਟਾਈਮ ਤਾਂ ਉਹਨਾਂ ਦਾ ਦੱਸਿਆ ਨਹੀਂ, ਅਸੀਂ ਵੀ ਹੁਣੇ ਹੀ ਆ ਕੇ ਦੇਖਿਆ ਹੀ
ਤੇ ਕੋਈ ਸੀਸੀਟੀਵੀ ਫੋਟੋ ਆਈ ਸਾਹਮਣੇ, ਕੋਈ ਬੰਦੇ ਕੋਈ ਟਾਇਰ ਵਗੈਰਾ ਲੈ ਕੇ ਜਾ ਰਿਹਾ?
ਹੁਣ ਕੈਮਰੇ ਵਗੈਰਾ ਚੈੱਕ ਕਰਾਵਾਂਗੇ ਅਸੀਂ, ਦੇਖਦੇ ਹਾਂ ਕੀ।
ਪੁਲਿਸ ਆ ਗਈ ਹੈ ਜੀ?
ਪੁਲਿਸ ਆ ਗਈ ਹੋਈ ਆ।
ਠੀਕ ਹੈ ਜੀ, ਥਾਣਾ ਕਿਹੜਾ ਪੈਂਦਾ ਹੈ?
ਥਾਣਾ ਆਪਾਂ ਨੂੰ ਭਾਰਗੋ ਕੈਂਪ, ਭਾਰਗੋ ਕੈਂਪ ਪੈਂਦਾ।
ਠੀਕ ਹੈ।
ਗੱਡੀ ਦੇ ਚੋਰੀ ਹੋਏ ਆ। ਮੁਲਾਜ਼ਮ ਵੀ ਪਹੁੰਚ ਚੁੱਕੇ ਨੇ, ਤਸਵੀਰਾਂ ਵੀ ਦੇਖ ਸਕਦੇ ਹੋ।
ਸਰ ਕਿਹੜਾ ਸੁਖਦੇਵ ਜੀ, ਕਿਹੜਾ ਏਰੀਆ ਕਿਹੜਾ ਪੈਂਦਾ ਜਿੱਥੇ ਹੋਈ ਸੀ ਚੋਰੀ ਹੈ?
ਸਰ ਕਰ ਰਹੇ ਆ, ਹਲੇ ਕੋਈ ਨਹੀਂ ਆਈ। ਗ੍ਰੀਨ ਐਵਨਿਊ, ਉੱਥੇ ਆਪਾਂ ਖੜੇ ਆ।
ਜੀ।
ਠੀਕ ਹੈ, ਜਲਦੀ ਕਰੋ, ਹੋਰ ਕੁਐਸਚਨ ਪੁੱਛ ਲਓ।
Question ਆਈ ਹੈ।
ਕਰ ਲੈਣ ਦਿਓ, ਤਫਤੀਸ਼ ਕਰ ਲੈਣ ਦਿਓ ਮੈਨੂੰ।
ਠੀਕ ਹੈ।
ਪੁੱਛੋ।
ਤੇ ਕੋਈ ਨਿਕਲ ਕੇ ਸਾਹਮਣੇ ਆਇਆ?
ਕੋਈ CCTV
ਹਲੇ ਤੱਕ ਕੋਈ ਕਲੂ ਸਾਹਮਣੇ ਨਹੀਂ ਆਇਆ, ਪਰ ਮੇਰੀ ਕੋਸ਼ਿਸ਼ ਜਾਰੀ ਆ, ਸਾਰੇ ਮੈਂ ਕੈਮਰੇ ਚੈੱਕ ਕਰਨੇ ਆ, ਜਿੰਨੀ ਵੀ ਐਫਰਟ ਹੋ ਸਕੇ ਸਾਰੇ ਸੋਰਸਾਂ ਨੂੰ ਪੋਜ਼ਿਟਿਵ ਕਰਕੇ ਆਪਾਂ ਇਹਦਾ ਕੋਸ਼ਿਸ਼ ਕਰਾਂਗੇ ਵੀ 90% ਟਰੇਸ ਹੋਣ ਦੀ।
ਕਾਰ ਮਾਲਕ ਦਾ ਨਾਂ ਕੀ ਹੈ ਸਰ? ਗੱਡੀ ਮਾਲਕ ਦਾ ਨਾਂ ਕੀ ਹੈ?
ਗੱਡੀ ਗੁੜੀਆ, ਇਹ ਬੇਟੀ, ਮੇਰੇ ਤੋਂ ਜਿਹੜੀ ਕੰਪਲੇਂਟ ਆਈ ਆ, ਅਜੇ ਕੁਮਾਰ ਵੱਲੋਂ ਆਈ ਆ।
ਇਹ ਕੰਮ ਕਾਹਦਾ ਕਰਦਾ ਸਰ?
ਸਰ, ਮੇਰੇ ਤੋਂ ਕੰਪਲੇਂਟ ਦੇ ਵਿੱਚ ਦਰਖਾਸਤ ਵਾ, ਉਹਦਾ ਕੰਮ ਨਹੀਂ ਲਿਖਿਆ। ਮੇਰੇ ਤੋਂ ਇਹ ਲਿਖਿਆ ਵੀ ਆ ਮੈਂ ਹੈਗਾ ਆ ਗ੍ਰੀਨ ਐਵਨਿਊ ਵਕਤ ਕਰੀਬ, ਸੁਣੋ ਮੇਰੀ ਗੱਲ ਸੁਣੋ, ਸੁਣੋ, ਸੁਣ ਕੇ ਜਾਓ ਜਿਹੜਾ 6/2/25 ਵਕਤ ਕਰੀਬ 1 AM ਦੇ ਵਜੇ ਮੈਂ ਆਪਣੀ ਗੱਡੀ ਲਾ ਕੇ ਗਿਆ ਸੀ, ਉੱਪਰ ਗਿਆ, ਜਦੋਂ ਆਣ ਕੇ ਦੇਖਿਆ ਮੇਰੀ ਗੱਡੀ ਦੇ ਟਾਇਰ ਲੱਥ ਚੁੱਕੇ।
ਮੇਰੇ ਦੱਸਿਆ ਸਰ। ਜੀ, ਜੀ, ਬਿਲਕੁਲ, ਜੀ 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 ਬਿਲਕੁਲ ਦੱਸੋ ਸਰ। ਠੀਕ ਹੈ ਜੀ, ਬਸ।
ਠੀਕ ਹੈ ਨਾ?
ਓਕੇ।
ਉਹ ਉਹਨਾਂ ਦਾ ਘਰ ਆ, ਜੇ ਕੰਮ ਪੁੱਛਣਾ ਉੱਥੇ ਜਾ ਕੇ ਪੁੱਛੋ।
ਠੀਕ ਹੈ ਜੀ, ਓਕੇ, ਜ਼ਰੂਰ।
ਠੀਕ ਹੈ।
ਠੀਕ ਹੈ ਸੁਖਦੇਵ ਜੀ, ਓਕੇ।